ਕੋਈ ਕੰਮ ਕੁਮ ਕਰ ਲਾ ਤੂੰ।
ਕਰਾਂਗੇ ਬਾਪੂ, ਆਪਾਂ ਟੀਮ ਲਾਈ ਆ ਡਰੀਮ 11 ਤੇ, ਸਵੇਰੇ ਆਪਾਂ ਨੂੰ ਕਰੋੜ ਰੁਪਈਆ ਆਊਗਾ।
ਤੂੰ ਨਾ ਸਾਨੂੰ ਨੰਗ ਕਰਦੀ ਜਮੇ।
ਨਾ ਨਾ, ਗੱਡੀ ਲਿਆਵਾਂਗੇ ਤੇ ਤੈਨੂੰ ਗੇੜੇ ਦਵਾਉਂ ਪਿੰਡ ਦੀ ਫਿਰਨੀ ਤੋਂ।
ਤੂੰ ਜਮਾਂ ਹੀ ਨਾ ਕਿਤੇ ਉਹ ਗੱਡੀ ਤੋਂ ਗੇੜੇ ਦਵਾਉਂਦਾ, ਜਮਾਂ ਹੀ ਨਾ ਨੰਗ ਕਰਦੀ ਸਾਨੂੰ।
ਨਾ ਨਾ, ਤੈਨੂੰ ਹੁਣ ਸਾਈਕਲ ਤੋਂ, ਤੂੰ ਸਾਈਕਲ ਜਾਂ ਤਾਂ ਸਿੱਟ ਦੇ ਬਸ, ਤੂੜੀ ਵਾਲੇ ਚਲਾ ਦੇ। ਸਵੇਰੇ ਤੈਨੂੰ ਗੱਡੀ ਦੇ ਉੱਪਰਲੇ ਸ਼ੀਸ਼ੇ ਚੋਂ ਕੱਢ ਕੇ ਸਾਰੇ ਪਿੰਡ ਤੋਂ ਗੇੜੇ।
ਕਿਹੜੇ ਕਿਸਾਨ, ਤੂੰ ਨਾ ਤੂੰ ਜਮਾਂ ਹੀ ਡੋਬਦੀ।
ਨਾ ਨਾ, ਤੂੰ ਟੈਨਸ਼ਨ ਨਾ ਲੈ।
ਤੇਰਾ ਹੀ ਸਹਾਰਾ ਸਾਨੂੰ, ਕਿਤੇ ਜਮਾਂ ਹੀ ਡੋਬ ਦੇ ਤੂੰ।
ਦੇਖੀ ਤਾਂ ਜਾਈਂ, ਦੇਖਣਗੇ ਪਿੰਡ ਵਾਲੇ ਖੜ ਖੜ ਕੇ ਤੇਰੇ ਨਾਲ ਦੇ ਵੀ। ਤੂੰ ਬਸ ਸਵੇਰੇ ਕਹਿ ਦੇ ਸਾਰੇ ਪਿੰਡ 'ਚ ਵੀ ਗੱਡੀ ਲਿਆਵਾਂਗੇ।
ਅੱਛਾ।
ਹਾਂ, ਲੌਸਮੈਂਟ ਕਰਾ ਦੇ ਨਹੀਂ ਤਾਂ।
ਤੂੰ ਜਮਾਂ ਹੀ ਨਾ ਡੋਬਦੀ ਕਿਤੇ, ਅਸੀਂ ਜਮਾਂ ਹੀ ਕਿਤੇ ਅੱਖਾਂ ਬੰਨ੍ਹ ਕੇ ਬਹਿ ਜਾਈਏ।
ਨਾ ਨਾ, ਤੂੰ ਮੈਂ ਤੈਨੂੰ ਦੱਸਤਾ ਬਸ। ਆਹ ਦੇਖ ਲੈ, ਆਪਾਂ ਹੁਣ ਚੱਲੀ ਜਾਂਦੇ ਟੌਪ ਤੇ।
ਹੂੰ।
ਹਾਂ, ਸਵੇਰੇ ਬਸ ਗੱਡੀ ਲਿਆਉਣੀ ਹੈ ਬਸ, ਤੂੰ ਤਿਆਰ ਹੋ ਜੀ, ਕੁੜਤਾ ਚਾਦਰਾ ਲਾ ਕੇ ਨਾ।
ਅੱਛਾ।
ਤਿਆਰ ਰਹੀਂ ਤੂੰ।
ਆਹੋ, ਕਹਿ ਮੈਂ ਸਾਰਿਆਂ ਨੂੰ।
ਹਾਂ, ਦੱਸ ਦੇ ਆਪਦੇ ਨਾਲ ਦੇ ਸਾਰਿਆਂ ਨੂੰ।
ਤੂੰ ਜਮਾਂ ਹੀ ਨਾ ਕਿਤੇ ਸਾਨੂੰ ਜਮਾਂ ਹੀ ਕਿਤੇ ਕਾਨਾਂ 'ਚ ਲਾ ਦੇ ਲਿਆ ਦੇ।
ਨਾ ਨਾ ਬਾਪੂ, ਟੈਨਸ਼ਨ ਨਾ ਲੈ ਤੂੰ। ਆਨਲਾਈਨ ਆਪਣੇ ਸਵੇਰੇ ਖਾਤੇ 'ਚ ਹੀ ਆਉਣਗੇ, ਤੇਰੇ ਖਾਤੇ 'ਚ ਹੀ ਪਵਾ ਦੂੰ ਨਹੀਂ ਤਾਂ।
ਅੱਛਾ।
ਹਾਂ।
ਹੁਣ ਗੱਡੀ ਤੜਕੇ ਦਵਾਏਗਾ?
ਗੱਡੀ ਤੈਨੂੰ ਪੱਕਾ।
ਤੂੰ ਤੜਕੇ ਸਾਈਕਲ ਤੇ ਨਾ ਲਿਆ ਦੀ ਮੈਨੂੰ।
ਨਾ ਨਾ, ਗੱਡੀ ਕਿਹੜੇ ਰੰਗ ਦੀ ਲਿਆਈਏ?
ਤੂੰ ਮੈਨੂੰ ਸਾਈਕਲ ਹੀ ਦਵਾ ਦੀ ਕੱਲਾ, ਕਿਤੇ ਸਾਈਕਲ ਤੇ ਲਿਆ ਦੇ।
ਨਾ ਨਾ, ਤੂੰ ਤਾਂ ਸਾਈਕਲ ਦੀ ਤੇਰੀ ਤਾਂ ਸੋਚ ਆ ਬਸ।
ਸਾਈਕਲ ਹੀ ਮੈਨੂੰ ਜਿਹੜੀ ਸੋਚ ਦਿਸੀ ਜਾਂਦੀ, ਮੈਨੂੰ ਸਾਈਕਲ ਨਾ ਦਵਾ ਦੀ ਕਿਤੇ ਤੂੰ।
ਨਾ ਨਾ, ਸਾਈਕਲ ਤਾਂ ਤੂੰ ਹੁਣ ਸਿੱਟ ਦੇ ਬਸ ਆਪਦਾ।
ਅੱਛਾ।
ਹਾਂ।
ਗੱਡੀ ਦਵਾਏਗਾ ਤੜਕੇ?
ਗੱਡੀ ਸਵੇਰੇ ਵੇਚ ਦੇ ਨਹੀਂ ਤਾਂ ਕਬਾੜੀਏ ਨੂੰ ਸਾਈਕਲ।
ਅੱਛਾ।
ਹਾਂ, ਉਹਦੀ ਲਿਆਈ ਤੂੰ ਬੋਤਲ।
ਆ।
ਹਾਂ।
ਫੇਰ ਠੀਕ ਆ, ਮੈਂ ਕਿਤੇ ਮੁੜ ਕੇ ਮੈਨੂੰ ਜੇ ਤੜਕੇ ਸਾਈਕਲ ਦੁਬਾਰੇ ਦਵਾ ਤਾਂ ਮੈਨੂੰ ਫਾਹਾ ਲੈਣਾ ਪਊ।
ਬਸ ਹਾਂ। ਮੈਂ ਤੈਨੂੰ ਸਵੇਰੇ ਆਂਡੇ ਉਂਡੇ ਮੀਟ ਮੂਟ ਖਵਾ ਕੇ ਲਿਆਉਂ ਚੰਗਾ।
ਜਾਣ ਦੇ।
ਹਾਂ।
ਅੱਛਾ।
ਹਾਂ, ਪੱਕੀ ਗੱਲ ਹੈ।
ਜੇ ਮੈਨੂੰ ਦੁਬਾਰੇ ਸਾਈਕਲ ਪਿੰਡ ਵਾਲਿਆਂ ਨੇ ਫੜਾਤਾ, ਮੈਂ ਫਾਹਾ ਲੈ ਜੂ।
ਨਾ ਨਾ, ਤੂੰ ਟੈਨਸ਼ਨ ਹੀ ਨਾ ਲੈ ਬਸ।
ਤੂੰ ਗੱਡੀ ਦਵਾਏਗਾ ਮੈਨੂੰ?
ਹਾਂ, ਸਵੇਰੇ ਤੂੰ ਜੋੜਾ ਲਾ ਲਈ ਜੇ ਨਾ ਬਸ ਤੈਨੂੰ ਗੱਡੀ ਦਵਾਈ।
ਮੈਂ ਤੇ ਤੇਰਾ ਕੱਖ ਨਹੀਂ ਛੱਡਣਾ।
ਬਸ ਤੂੰ ਟੈਨਸ਼ਨ ਹੀ ਨਾ ਲੈ, ਤੈਨੂੰ ਕਹਿ ਤਾ।
ਜੇ ਮੈਨੂੰ ਤੜਕੇ ਪਿੰਡ ਵਾਲਿਆਂ ਨੇ ਉਹ ਦੂਰੀ ਵਾਰ ਸਾਈਕਲ ਫੜਾਤਾ, ਮੈਂ ਨਹੀਂ ਫੜਨਾ।
ਉਹ ਨਹੀਂ ਬਾਪੂ, ਯਕੀਨ ਵੀ ਕਰ ਯਾਰ ਤੂੰ।
ਬਸ ਫੇਰ ਠੀਕ ਆ।
ਹਾਂ।
ਤੇ ਕਿਤੇ ਜੇ ਦੂਰੀ ਵਾਰ ਫੇਰ ਮੈਂ ਤੇਰੀ ਛਿੱਤਰੌਲ ਕਰੂੰ।
ਨਾ, ਕੋਈ ਚੱਕਰ ਹੀ ਨਹੀਂ।
ਦੇਖੀ ਕਿਤੇ ਡੋਬਦੇ।
ਨਾ ਨਾ।
ਫੇਰ ਠੀਕ ਆ।
ਠੀਕ ਹੈ, ਚੰਗਾ ਬਾਪੂ, ਮੈਂ ਤਾਂ ਸੌਣਾ ਫਿਰ ਜਾ ਕੇ।
ਮੇਰੀ ਗੱਲ ਸੁਣ ਲਾ, ਤੂੰ ਜਿਹੜੀ ਗੱਲ ਆਖੀ ਆ, ਤੂੰ ਗੱਲ ਤੇ ਪੂਰਾ ਰਹੀਂ। ਤੂੰ ਜੇ ਕੋਈ ਗੱਲ ਉੱਲੀ ਪਿੱਲੀ ਰਹਿ ਗਈ ਤੇ ਤੂੰ ਹਿਸਾਬ ਲਾ ਲਈ।
ਨਾ ਨਾ, ਤੂੰ ਟੈਨਸ਼ਨ ਨਾ, ਤੇਰੇ ਖਾਤੇ 'ਚ ਹੀ ਆਉਣਗੇ ਪੈਸੇ।
ਮੇਰੇ ਖਾਤੇ 'ਚ ਤਾਂ ਆਉਣਗੇ, ਜੇ ਤੂੰ ਜਿਹੜੀ ਕਹਿਣਾ ਵੀ ਮੈਂ ਉਹ ਕਰ ਲਿਆ, ਤੇਰੇ ਉਸ ਤੇ ਰਹੇ ਕੰਮ।
ਤੂੰ ਸੌਂ ਜਾ ਬਾਪੂ ਯਾਰ, ਮੈਂ ਤਾਂ ਆਪ ਸੌਣਾ ਜਾ ਕੇ ਹੁਣ।
ਬਸ ਠੀਕ ਆ, ਤੂੰ ਪੈ ਜਾ, ਮੈਂ ਤੈਨੂੰ ਢਾਊਂ ਤੜਕੇ ਜੇ ਕੋਈ ਉੱਲੀ ਪਿੱਲੀ ਹੋ ਗਈ ਗੱਲ।
ਕੋਈ ਟੈਨਸ਼ਨ ਹੀ ਨਾ ਲੈ ਤੂੰ।
ਤੂੰ ਨਰੇਗਾ ਵਾਲੀ ਕਢਾਉਂਦਾ ਰਿਹਾ 1500, ਹੁਣ ਤੇਰੇ ਦੇਖੀ ਸਵੇਰੇ ਕਰੋੜ ਰੁਪਈਆ ਆਊਗਾ।
ਨਰੇਗਾ ਵਾਲੇ ਤਾਂ ਮੈਂ ਤੈਨੂੰ ਘੜੂੰ ਆ ਕੇ ਜੇ ਤੜਕੇ ਉੱਲੀ ਪਿੱਲੀ ਹੋ ਗਈ।
ਸੌਂ ਜਾ ਯਾਰ ਬਾਪੂ, ਯਕੀਨ ਵੀ ਕਰਿਆ ਕਰ।
ਮੈਂ ਤਾਂ ਤੇਰੇ ਤੇ ਬਥੇਰਾ ਕਰਦਾ, ਤੂੰ ਯਕੀਨ ਤੋੜ ਦੇਣਾ ਮੇਰਾ।
ਮੈਂ ਤਾਂ ਸੌਣਾ।
ਆਏ ਵਾਰੀ ਤੂੰ ਤੋੜਦਾ ਯਕੀਨ ਮੇਰਾ।
ਨਾ ਨਾ, ਸੌਣਾ ਮੈਂ, ਦਿਮਾਗ ਖਾਈ ਜਾਂਦਾ ਤੂੰ।
ਚੰਗਾ, ਪੈ ਜਾ।
ਮੈਸੇਜ ਆ ਗਿਆ।
ਕਿਹਦਾ ਆ ਗਿਆ, ਕਿਹਦਾ ਆ ਗਿਆ?
ਉਹਦਾ ਜਿਹੜਾ ਉੱਥੋਂ ਪੱਟੀ ਤੇ ਆਪਾਂ।
ਅੱਛਾ, ਉਹਦੇ।
ਹਾਂ।
ਠੀਕ ਹੈ, ਠੀਕ ਹੈ।
ਆ ਦੇਖ, ਆ ਦੇਖ, ਆ ਗਿਆ ਓਏ।
ਹਾਂ ਹਾਂ ਓਏ।
ਤੇਰੀ ਹੈਗੀ ਹੈ ਕਿ?
ਹਾਂ ਹਾਂ, ਹੈਗੀ ਆ।
ਗਰਲਫ੍ਰੈਂਡ?
ਹਾਂ।
ਤੇਰੀ ਤਾਂ ਤੂੰ ਹੀ ਬਣਾਈ ਹੈ, ਤੂੰ ਹੀ ਬਣਾਈ ਹੈ।
ਠੀਕ ਹੈ।
ਹੋ।
ਹੋਰ ਹੁਣ ਪਾ ਲਾ, ਪਾ ਲਾ।
ਤੇ ਡਾਂਗਾਂ ਮਾਰੂ।
ਸਹੀ ਗੱਲ ਆ।
ਮੈਂ ਖੜੋ ਇੱਥੇ ਹੀ ਬੈਠੋ, ਪੈਰੀ ਨੂੰ ਭੈਣ ਦੇ ਯਾਰੋ ਬੀਨ ਸਿਖਾਈ ਆ ਮੈਂ ਤੁਹਾਨੂੰ ਸਾਲੇ ਪੈਰੀ ਦੇ।
ਬਾਬਾ ਜੀ ਪੈਂਦੇ ਆ।
ਇੱਥੇ ਕਦੋਂ ਅੱਧੀ ਰਾਤ ਹੋਏ?
ਅਸੀਂ ਤਾਂ ਬੈਠੇ ਸੀ, ਬੈਠੇ ਸੀ, ਤਾਂ ਨਿਗਰਾਨੀ ਰੱਖਦੇ।
ਬਾਬਾ,
ਭੈਣ ਦੇ ਯਾਰੋ, ਅੱਜ ਕੱਲ ਹਰ ਕੀ ਜਵਾਕ ਯਾਰ ਭੀਕੀ ਡੰਡੇ ਤੇ ਹੋ ਰਿਹਾ, ਕੋਈ ਕੰਮ ਕਰ ਲਓ ਮੇਰੇ ਸਾਲਿਓ।
ਤੇਰੀਆਂ ਪੁੱਠੀਆਂ ਗੱਲਾਂ ਫਿਰ।
ਅੱਜ ਕੱਲ ਤੂੜੀ ਕੰਮ ਕਿੰਨਾ ਕੰਮ ਚੱਲੀ ਜਾਂਦਾ ਮੰਡੀ 'ਚ ਲੱਗਦਾ, ਤੁਹਾਡੇ ਵਰਗੇ 10-10 ਹਜ਼ਾਰ ਰੁਪਈਆ ਕਮਾਉਂਦੇ, ਇੱਥੇ ਅੱਧੀ ਰਾਤ ਬੈਠੋ ਮੱਛਰ 'ਚ ਬੰਦ ਖਬਾਈ।
ਹੋਰ ਯਾਰ ਬਾਬਾ।
ਆਪਦਾ ਪਾਣੀ ਲਾਈ ਜਾਂਦਾ ਤੂੰ ਹੈਂ ਖੇਤ ਨੂੰ।
ਮੈਂ ਤਾਂ ਕੰਮ ਗਿਆ ਸੀਗਾ, ਰੁਪਈਆਂ ਦਾ ਹਿਸਾਬ ਕਰਕੇ ਆਇਆ ਸੇਠਾਂ ਨਾਲ।
ਤੂੰ ਵੀ, ਮੈਨੂੰ ਪਤਾ ਹੀ ਹੈ।
ਕਾਹਦਾ? ਭੈਣ ਦਾ ਯਾਰਾ ਮਾਰੂ ਖੁੰਡਾ ਮੈਂ।
ਮੈਨੂੰ ਪਤਾ ਹੈ ਕਿਤੇ ਕਹਿ ਦੀ ਤੂੰ।
ਹੋਰ ਹੁਣ ਬਾਬਾ।
ਸਾਰਾ ਪਤਾ ਹੈ ਮੈਨੂੰ।
ਮੈਂ ਤੈਨੂੰ ਦੱਸਾਂ, ਇੱਥੇ ਕਦੋਂ ਤੁਹਾਡਾ ਕੰਮ ਹੀ ਨਹੀਂ ਅੱਧੀ ਰਾਤ।
ਅਸੀਂ ਤਾਂ ਇੱਥੇ ਖੇਡਦੇ, ਫ੍ਰੀ ਫਾਇਰ ਖੇਡਦੇ ਆ।
ਸਾਲੇ ਫ੍ਰੀ ਫਾਇਰ ਦੇ ਨਾਲੇ ਬੰਦੇ ਚ ਲੈਣੀ।
ਇੱਧਰ ਕਿੱਧਰ ਜਾਨਾ?
ਮੈਂ ਤਾਂ ਘਰੇ ਜਾਂਦਾ ਸੀ, ਇੱਧਰ ਕੰਮ ਗਿਆ ਸੀ।
ਬਾਪੂ, ਇੱਕ ਗੱਲ ਦੱਸਾਂ?
ਹਾਂ।
ਉਹਦੇ ਪੁੱਠੇ ਪੈਰੇ ਰਹਿੰਦੀ ਆ, ਸਾਨੂੰ ਛੱਡ ਹੀ ਆ, ਤੂੰ ਕਦੇ ਤੂੰ ਵਗ ਜੀਂ ਘਰੇ ਆਪਦੇ।
ਪੁੱਠੇ ਵਾਲੀ ਨਾ ਕਿਤੇ ਸਾਲਾ ਪੁੱਠੇ ਦਾ ਕਾਹਦੀ ਸਾਲਾ ਬਣਿਆ, ਇੱਥੇ ਕਿਹੜੀ ਭੂਤਨੀ ਆ ਉਹ ਇੱਥੋਂ?
ਉੱਥੇ ਹੈਗੀ ਆ।
ਹੈਗੀ ਆ ਬਾਬਾ, ਰਹਿੰਦੀ ਆ
ਹੈ ਨਹੀਂ ਕੋਈ, ਆ ਜਾਓ, ਮੈਂ ਤਾਂ ਆਪ ਤੇਜੇ ਕੋਲੇ ਜਾਂਦਾ ਸੀ, ਕੰਮ ਗਿਆ ਸੀ।
ਚੱਲ ਬਾਬਾ, ਸਾਨੂੰ ਛੱਡ ਦੀਂ ਉੱਥੋਂ ਤੱਕ।
ਛੱਡ ਦੂੰਗਾ ਕੋਈ ਨਾ, ਜੇ ਡਰ ਲੱਗਦਾ ਤਾਂ ਟੱਲੀ ਨੂੰ ਹੱਥ ਪਾ ਲਓ।
ਨਾ ਨਾ ਬਾਬਾ, ਹਾਂ।
ਸਾਲਾ ਬੋਲਦਾ ਕਿੱਥੋਂ ਆ, ਤੇਰਾ ਤਾਇਆ ਲੱਗਦਾ।
ਤੂੰ ਕਿਵੇਂ ਬੋਲਦਾ ਹੈ?
ਮੈਂ ਦੱਸੂ ਤੇਰੇ ਬੁੱਢੇ ਨੂੰ ਤੜਕੇ।
ਹਾਂ, ਦੱਸ
ਸਾਲਾ ਮੇਰਾ ਲੈ ਜਵਾਕ ਜੀ ਅੱਜ ਕੱਲ ਮੇਰੇ ਸਾਲੇ ਲੈ।
ਨਹੀਂ, ਫਿਰ ਤੂੰ ਗਲਤ ਬੋਲਦਾ ਹੈ।
ਕਾਹਦਾ ਗਲਤ ਬੋਲਿਆ ਮੈਂ?
ਤੂੰ ਬੋਲੀ ਤਾਂ ਜਾਂਦਾ।
ਮੈਂ ਤੁਹਾਨੂੰ ਦੱਸਾਂ, ਟੇਕ ਕੇ ਆਇਓ ਨਾਲ ਆਉਣਾ ਤਾਂ ਮੈਂ ਕੁੱਟ ਪਾਉਂ ਤੁਹਾਡੇ ਪੂਰੀ। ਇੱਥੇ ਰਾਤ ਨੂੰ ਮੇਰੇ ਸਾਲੇ ਦਾ ਮੈਂ ਦੱਸੂ, ਤੇਰੇ ਬੁੱਢੇ ਨੂੰ ਵੀ ਦੱਸੂ ਤੜਕੇ ਮੈਂ।
ਦੱਸ
ਉਹ ਦੱਸ ਦੇ ਯਾਰ ਬਾਬਾ ਯਾਰ, ਪੱਟ ਲੈ ਯਾਰ।
ਕੋਈ ਨਾ, ਫਿਰ ਅੜੀ ਤੂੰ ਛੇੜਾ।
ਹਵਾ ਕਰਦਾ।
ਭੈਣ ਦੇ ਯਾਰ ਜਵਾਕ ਜੀ ਅੱਜ ਕੱਲ ਭੀਕੀ ਡੰਡੇ, ਥੋੜਾ ਕੋਈ ਕੰਮ ਕਰ ਲਓ ਮੇਰੇ ਸਾਲਿਓ। ਇੱਥੇ ਮੈਨੂੰ ਪਤਾ ਲਟਕੀਆਂ ਨਾਲ ਗੱਲਾਂ, ਤੁਹਾਡੇ ਕੋਲੇ ਆ ਕੰਮ ਰਹਿ ਗਿਆ ਭੈਣ ਚੋਦ ਦਿਓ।
ਤੂੰ ਨਹੀਂ ਫਿਰ ਉਦਣ ਰਾਤ ਫੜੀਚਿਆ ਸੀ?
ਕਾਹਦਾ ਫੜੀਚਿਆ?
ਤੂੰ ਉਹਦੇ ਨਾਲ ਗਿਆ ਸੀ ਉਹਦੇ ਕੋਲ।
ਕਿਹਦੇ ਕੋਲ ਗਿਆ ਸੀ?
ਤੇਰੀ ਗਰਲਫ੍ਰੈਂਡ, ਤੂੰ ਉਹਦੇ ਨਾਲ ਗੱਲ ਕਰਦਾ।
ਮੈਂ ਗੱਲ ਇਹੋ ਜਿਹੇ ਕੰਮ ਦੀ ਢੂਈ ਨਹੀਂ ਮਾਰਦਾ ਮੈਂ।
ਸਾਰੇ ਪਿੰਡ 'ਚ ਤੇਰੀ ਗੱਲ ਹੋ
ਗਈ। ਨਾਲੇ ਐਵੇਂ ਦੱਸਣ ਵਾਲੇ ਮੇਰੇ ਸਾਲੇ।
ਲਾਲਾ ਲਾਲਾ ਹੋ ਗਈ ਸੀ, ਰਾਤੀ ਹੋ ਗਈ ਸੀ, ਤੈਨੂੰ ਕਿਹੜਾ ਪਤਾ?
ਕਾਹਦੀ ਲਾਲਾ ਲਾਲਾ?
ਤੂੰ ਵੀ
ਮੈਂ ਤੈਨੂੰ ਦੱਸਾਂ।
ਮਿਲਣ ਗਿਆ ਸੀ ਉਦੋਂ।
ਹੋਰ ਹੁਣ ਬਾਬਾ, ਤੂੰ ਮਿਲਣ ਤਾਂ ਗਿਆ ਸੀ।
ਉਰੇ ਆ, ਗੱਲ ਸੁਣ।
ਆਓ।
ਗੱਲ ਸੁਣ ਲੈ, ਛੇੜਾ ਗਾਂਹ ਨਾ ਗੱਲ ਕਰੋ ਤਾਂ ਤੁਹਾਨੂੰ ਪਤਾ ਲੱਗ ਗਿਆ। ਕਿਹਨੇ ਦੱਸਿਆ, ਕਿਹਨੇ ਤੁਹਾਨੂੰ ਪਹਿਲਾਂ ਐਂ ਦੱਸੋ।
ਸਾਨੂੰ ਦੱਸਿਆ ਬੰਦੇ ਨੇ ਦੱਸਿਆ, ਬੁੱਢਾ ਜਿਹਾ ਸੀ।
ਹਾਂ, ਦੱਸਿਆ ਸਾਨੂੰ ਕਿਸੇ ਨੇ।
ਹਾਂ।
ਭੈਣ ਦੇ ਯਾਰ ਦੇ ਨਾਲ ਮੇਰੇ ਕਿਹੜਾ ਹੋਵੇ ਭਲਾ, ਤੇਜਾ ਵੀ ਨਹੀਂ ਹੋ ਸਕਦਾ।
ਭਲਾ ਮੱਖੂ ਵੀ ਨਹੀਂ, ਚੀਤਾ ਵੀ ਨਹੀਂ ਹੈ।
ਪੀਂਦਾ ਹੈ ਉਹ ਥੋੜੀ ਥੋੜੀ।
ਤਾਰੀ ਵੀ ਨਹੀਂ ਹੈ, ਹੈਂ?
ਪੀਂਦਾ ਥੋੜੀ ਜਿਹੀ ਉਹ।
ਪੀਂਦਾ ਤਾਂ ਫਿਰ ਸੁੱਟ ਜਾਣਾ ਤਾਇਆ ਤੁਹਾਡਾ। ਉਹੀ ਹੂ ਮੇਰਾ ਸਾਲਾ ਓਏ। ਗਾਂਹ ਨਾ ਗੱਲ ਕਰ ਦਿਓ ਫਿਰ ਸ਼ੇਰਾ, ਚੰਗਾ?
ਠੀਕ ਆ।
ਇਹ ਗੱਲਾਂ ਪਰਦੇ ਦੀਆਂ ਹੁੰਦੀਆਂ, ਕਈ ਵਾਰੀ ਗਾਂਹ ਗੱਲ ਜਾਂਦੀ ਜਾਂਦੀ ਘਰ ਤੇ ਪਹੁੰਚ ਜਾਂਦੀ ਹੈ, ਲੜਾਈਆਂ ਪੈ ਜਾਂਦੀਆਂ, ਸਿਰ ਪਾਟ ਜਾਂਦੇ। ਮੇਰੇ ਸਾਲਿਓ, ਤੁਹਾਡਾ ਜਵਾਕਾਂ ਦਾ ਜਾਣਾ ਕੁਛ ਨਹੀਂ।
ਠੀਕ ਆ।
ਨਾਲੇ ਆਪ ਦੀ ਵੰਡ ਕਟਾ ਲਓਗੇ, ਮੇਰਾ ਕੀ ਲਓਗੇ?
ਠੀਕ ਆ।
ਵਗ ਜਾਓ, ਚੰਗਾ।
ਠੀਕ ਆ, ਜਾਂਦੇ ਆ।
ਹਾਂ, ਚੱਲ ਜਾਓ ਫਿਰ, ਮੈਂ ਤਾਂ ਇੱਧਰ ਤੇਜੇ ਕੋਲ ਹੀ ਜਾਂਦਾ ਸੀ।
ਠੀਕ ਹੈ, ਜਾ।
ਕੰਮ ਜਿਹਾ ਸੀ। ਐ ਤੁਹਾਡੇ ਜਵਾਕ ਜਿਹੜੇ ਦੇਖ ਅੱਧੀ ਰਾਤ। ਤੇਜਾ ਓਏ, ਬਾਈ ਤੇਜੇ। ਬੇਬੇ ਹਵਾ ਗਾਂਹ ਸੁੱਤਾ ਪਿਆ ਓਏ। ਅੱਧੀ ਰਾਤ ਮੇਰਾ ਸਾਲਾ ਇਹ ਕੀ ਪਤਾ ਕੀ ਕਰੀ ਜਾਂਦਾ ਹੋਊ। ਓ ਤੇਜਾ ਓਏ। ਬੇਬੇ ਹਵਾ ਪਿਆ ਦੇ ਕਿੱਥੇ ਆ ਲੈ। ਮੇਰਾ ਸਾਲਾ ਬਨੈਣੋਂ ਨੰਗਾ ਪਿਆ ਦਾ, ਕੋਈ ਮੱਛਰ ਨਹੀਂ ਲੜਦਾ, ਕੋਈ ਲੈਣਾ ਨਹੀਂ ਦੇਣਾ ਨਹੀਂ। ਲੈਣੇ ਪਤਾ। ਤੇਜਾ ਓਏ। ਓ ਤੇਜਾ। ਹੈ ਦੇਖ, ਮੈਂ ਤਾਂ ਜਾਊਂ ਨਾ ਕਿਤੇ ਸਬਾਛਾਂ ਦੀ ਪੂੰਜੀ ਪੂਰੀ ਕਰ ਗਿਆ ਹੋਵੇ। ਤੇਜਾ ਓਏ। ਜੀਭ ਜੀ ਮਾਰਦਾ ਬੁੱਲ੍ਹਾਂ ਤੇ ਮੇਰਾ ਸਾਲਾ, ਵੱਧ ਖਾਧਾ ਲੱਗਦਾ, ਛਕਣਾ ਚਿਰ ਬੁੱਲ੍ਹ ਸੁੱਕਦੇ ਹੋਣਗੇ। ਤੇਜਾ। ਕੁਕਲੀ। ਮੇਰੇ ਸਾਲੇ ਦਾ ਦੇਖ ਮੂੰਹ ਹੀ ਤਿੱਖਿਆ ਓਏ। ਓ ਤੇਜਾ ਓਏ। ਤੇਜਾ। ਅਰੇ ਭਾਈ ਨੂੰ ਓਏ, ਇਹਨੂੰ ਕੀ ਹੋ ਗਿਆ?
ਕੌਣ ਆ?
ਤੇਜਾ ਮਕਾਨ ਦਾ ਓਏ।
ਮਕਾਨ ਤੋਂ ਡਰਾ ਤੇ ਸੀ ਯਾਰ।
ਕੀ ਗੱਲ ਹੋ ਗਈ?
ਕਿੱਧਰ ਤੁਰਿਆ ਫਿਰਦਾ ਅੱਧੀ ਰਾਤ?
ਮੈਂ ਤਾਂ ਤੇਰੇ ਕੋਲ ਹੀ ਆਇਆ ਸੀ। ਐਂ ਜੇ ਕਿ ਮੈਂ ਫਿਰਿਆ ਜਾ ਫਿਰਦਾ ਓਏ।
ਡਰਾ ਤੇ ਅੱਧੀ ਰਾਤ।
ਹੈਂ?
ਸੁੱਤਾ ਪਿਆ ਸੀ ਹੁਣ ਮੈਂ।
ਸੁੱਤਾ ਪਿਆ ਸੀ?
ਬਹਿ ਜਾ।
ਕਿਹੜੇ ਲੋਟ ਬੀੜੀਆਂ ਸੱਟ ਰੱਖੀਆਂ, ਕੋਈ ਹਾਲ ਹੈ ਤੇਰਾ, ਮਰੇਗਾ ਮੇਰੇ ਹੱਥ ਆਲਿਆ।
ਮਰੂੰਗਾ, ਤੂੰ ਹੀ ਮਰਾ ਤੇ ਸੀ ਤੂੰ।
ਕਿਉਂ, ਮੈਂ ਕੀ ਮਰਾਉਣਾ?
ਡਰਾ ਤਾ ਅੱਧੀ ਰਾਤ।
ਮੈਂ ਤਾਂ ਨਾ ਮਸਾਂ ਆਇਆ ਧਰਮੋ ਧਰਮੀ ਗੱਲ ਆ, ਦਮ ਪੱਟਿਆ ਗਿਆ।
ਦਮ ਤਾਂ ਮੇਰਾ ਪੱਟਿਆ ਗਿਆ।
ਕੀ ਗੱਲ ਹੋ ਗਈ ਆ? ਡਰੀ ਕਿਉਂ ਜਾਨਾ ਯਾਰ? ਬਹਿ ਜਾ, ਮੈਂ ਕੋਈ ਡਾਕਾ ਮਾਰਨਾ ਹੈ? ਬਹਿ ਜਾ। ਬਹਿ ਜਾ, ਐਂ ਕਿੱਧਰ ਜਾਨਾ?
ਮੂੰਹ ਸੁਕਾਤਾ ਮੇਰਾ।
ਮੱਛਰ ਨਹੀਂ ਲੜਦਾ ਉਹ, ਐਂ ਪਿਆ ਬਣਾਇਆ ਜੀ ਚ।
ਮੱਛਰ ਤਾਂ ਤੂੰ ਹੀ ਲੜਾਤਾ ਸੀ ਮੂੰਹ।
ਮੈਂ ਕਾਹਦਾ?
ਮੂੰਹ ਸੁਕਾਤਾ ਸੀ ਮੇਰਾ ਤਾਂ।
ਹੈਂ?
ਮੂੰਹ ਸੁਕਾਤਾ ਸੀ ਮੇਰਾ ਤਾਂ ਤੂੰ।
ਪਾਣੀ ਲਿਆਵਾਂ ਭਲਾ, ਦੌਰਾ ਤਾਂ ਨਹੀਂ ਪੈਂਦਾ?
ਸਾਹ ਖੜਾਤਾ ਮੇਰਾ ਤੂੰ।
ਹੈਂ?
ਸਾਹ ਖੜਾਤਾ ਮੇਰਾ ਤੂੰ।
ਮੈਂ ਕੀ ਸਾਹ ਖੜਾਉਣਾ ਤੇਰਾ?
ਤੂੰ ਮੈਨੂੰ ਉਦੋਂ ਵਾਧੂ ਡਰਾਤਾ ਤੂੰ।
ਉਹ ਮੈਂ ਤਾਂ ਐਂ ਆ ਗਿਆ ਗੱਲ ਯਾਰ। ਮਤਲਬ ਪੈਸਿਆਂ ਦੀ ਸੀ ਲੋੜ 5-4 ਲੱਖ ਦੀ, ਮੈਂ ਕਿਹਾ ਤੇਜੇ ਤੋਂ ਹੀ ਰਾਏ ਲੈ ਲਈਏ ਕੋਈ। ਤਾਂ ਕਰਕੇ ਆ ਗਿਆ।
ਅੱਛਾ, ਮੇਰੇ ਤੋਂ ਪੈਸੇ ਲੈਣ ਆਇਆ ਸੀ?
ਪੈਸੇ ਕਾਹਨੂੰ ਲੈਣੇ ਆ ਤੇਰੇ ਤੋਂ? ਭੈਣ ਦਾ ਯਾਰਾ, ਤੇਰੇ ਕੋਲ ਕੀ ਹੈ? ਮੇਰੇ ਵਾਂਗੂ ਤੂੰ ਆ। ਮੈਂ ਤਾਂ ਐਂ ਕਹਿੰਦਾ ਵੀ ਕੋਈ ਰਾਏ ਦੇ ਦੇ, ਕਿਹੜੇ ਲੋਟ ਬਣ ਜਾਣ। ਹੈਂ?
ਲੜਾ ਲਾਂਗੇ ਸਕੀਮ ਫਿਰ।
ਹੈਂ?
ਸਕੀਮ ਲੜਾ ਲਾਂਗੇ ਆਪਾਂ।
ਜਦੋਂ ਨੂੰ ਸਕੀਮ ਲੜਾਏਂਗਾ, ਉਦੋਂ ਨੂੰ ਤਾਂ ਮੂਹਰਲਾ ਬੰਦਾ ਪਲਾਟ ਲੈ ਜੇ। ਸਾਲਾ ਬਣਿਆ ਈ ਸਕੀਮ ਦਾ, ਤੂੰ ਦੱਸ ਸਿੱਧਾ ਕਿਹੜੇ ਲੋਟ।
ਆਪਾਂ ਨਾ, ਆਪਾਂ ਲੈਣ ਨਹੀਂ ਦਿੰਦੇ ਮੂਹਰਲੇ ਬੰਦੇ ਨੂੰ, ਮੂਹਰਲੇ ਬੰਦੇ ਘੇਰ ਲਾਂਗੇ ਆਪਾਂ।
ਕਿ ਨਾ, ਇਹ ਕੋਈ ਡਾਕੇ ਨਾਲ ਥੋੜੀ ਲੈਣਾ, ਕੋਈ ਪੈਸਿਆਂ ਦਾ ਸਕੀਮ ਦੱਸ।
ਪੈਸਿਆਂ ਦੀ ਸਕੀਮ ਹੀ ਦਊਂ ਤੈਨੂੰ, ਇਹ ਤਾਂ ਪੈਸੇ ਦਊਂ ਮੈਂ।
ਹਾਂ।
ਮੂਹਰੋਂ।
ਹਾਂ।
ਆਪੇ
ਕਿਹੜਾ ਯੂਕੋ ਬੈਂਕ ਚੈੱਕ ਕਟਾ ਕੇ ਦੇਂਗਾ ਤੂੰ?
ਉਹ ਪੈਸਿਆਂ ਦਾ ਤਾਂ ਹੱਲ ਹੋ ਜੂ।
ਐ ਕਿਵੇਂ ਹੋ ਜੂ? ਐ ਕੱਲਾ ਥੁੱਕਾਂ ਨਾਲ ਬੜੀਆਂ ਥੋੜੀ ਪੱਕਦੀਆਂ।
ਉਹ ਮੇਰਾ ਛੋਹਰ ਕਹਿੰਦਾ ਸੀਗਾ।
ਕੀ ਕਹਿੰਦਾ ਸੀ?
ਵੀ ਪੈਸਿਆਂ ਦਾ ਹੱਲ ਹੋ ਜੂ।
ਕਿ ਮੈਂ ਕਿਵੇਂ ਹੋ ਜੂ? ਲੈ ਛੋਹਰ ਕੀ ਕਹਿੰਦਾ ਸੀ?
ਤੂੰ ਬੋਲ ਮਾਰ ਲਾ, ਮੈਂ ਗੱਲ ਕਰਨਾ ਉਹਦੇ ਨਾਲ।
ਹੈਂ?
ਮੈਨੂੰ ਕਹਿੰਦਾ ਸੀ ਵੀ ਤੜਕੇ ਹੱਲ ਹੋ ਜੂ।
ਤੜਕੇ ਮੇਰੇ ਤੂੰ ਗਾਲ ਲਏਂਗਾ ਲੌੜੇ ਤਾਂ ਹੱਲ ਹੋਊਗਾ, ਕਿਵੇਂ ਹੋਊ? ਕੋਈ ਹੁੰਦਾ, ਕੋਈ ਸਕੀਮ ਹੁੰਦੀ ਆ ਬੰਦੇ ਕੋਲੇ ਮੇਰੇ ਹੱਥ ਆਲਿਆ ਵੀ ਐਂ ਕਰਕੇ ਐਂ ਆਊਗਾ
ਉਹ ਮੈਨੂੰ ਕਹਿੰਦਾ ਸੀ ਬੋਲ ਮਾਰ ਕੇ ਦੇਖ ਲੈਨੇ ਆਪਾਂ ਉਹਨੂੰ, ਜੇ ਕੋਈ ਹੱਲ ਹੋ ਗਿਆ ਤਾਂ। ਉਹ ਮੈਨੂੰ ਕਹਿੰਦਾ ਸੀ ਵੀ ਤੜਕੇ ਹੱਲ ਹੋ ਜੂ।
ਤੈਨੂੰ ਤਾਂ ਕਹਿੰਦਾ ਸੀ ਖਸਮਾ, ਕੋਈ ਐਂ ਤਾਂ ਦੱਸ ਹੱਲ ਕਿਵੇਂ ਹੋਊਗਾ?
ਉਹ ਕਹਿੰਦਾ ਸੀਗਾ ਵੀ ਤੂੰ ਬੋਲ ਤਾਂ ਮਾਰ ਲਾ, ਬੋਲ ਮਾਰ ਲੈ।
ਕਰੀ ਜਾਂਦਾ ਖਸਮਾ, ਹੋਊ ਕਿਵੇਂ ਹੱਲ? ਕੋਈ ਗੱਲ ਤਾਂ ਦੱਸ ਯਾਰ।
ਮੇਰੀ ਗੱਲ ਸੁਣ।
ਹਾਂ।
ਤੂੰ ਜਵਾਕ ਮੈਨੂੰ ਉਹ ਦੇ ਕੇ ਗਿਆ ਸਕੀਮ।
ਅੱਛਾ।
ਕਹਿੰਦਾ ਉਹਨੇ ਉਹ ਲਾ ਰੱਖਿਆ ਕੋਈ, ਕਹਿੰਦਾ ਮੈਂ ਤੈਨੂੰ ਤੜਕੇ ਗੱਡੀ ਦਵਾਊਂ।
ਅੱਛਾ ਜੀ।
ਹੋਰ।
ਐਂ ਕਿਵੇਂ ਗੱਡੀ?
ਮੈਨੂੰ ਉਹ ਕੋਈ ਗੇਮ ਗੂਮ ਖੇਡਦਾ ਗਾ ਉਹ।
ਅੱਛਾ।
ਉਹ ਕਹਿੰਦਾ ਮੈਂ ਤੈਨੂੰ ਗੱਡੀ ਦਵਾਊਂਗਾ, ਮੈਂ ਤੈਨੂੰ ਤਾਂ ਹੀ ਕਹਿੰਦਾ ਵੀ ਤੜਕੇ ਉਹ ਕੋਈ ਹੱਲ ਕਰੂ।
ਉਹਦੇ ਮਗਰ ਨਾ ਲੱਗ ਜੀਂ ਮੇਰਾ ਸਾਲਿਆ, ਜਿਹੜਾ ਸਾਈਕਲ ਆ ਨਾ ਤੇਰਾ, ਇਹ ਵੀ ਵਿਕਾ ਦੂਗਾ।
ਉਹ ਕਹਿੰਦਾ ਮੈਂ ਤੇਰਾ ਸਾਈਕਲ ਸੁਟਾ ਕੇ ਤੈਨੂੰ ਗੱਡੀ ਦਵਾਊਂ।
ਅੱਛਾ ਜੀ।
ਹੋਰ ਉਹ ਕਹਿੰਦਾ ਆਪਾਂ ਜਵਾਕ ਨੇ ਦੇਖ ਲਈ ਵੀ ਤੜਕੇ ਕੀ ਗੱਲ ਸਕੀਮ ਕਰਦਾ ਉਹ।
ਹਾਂ।
ਤੜਕੇ ਗੱਡੀ ਸਟਾ ਕੇ ਆਪਣੀ, ਉਹ ਸਾਈਕਲ ਸਟਾ ਕੇ ਗੱਡੀ ਦਵਾਊ ਆਪਾਂ ਨੂੰ।
ਜਵਾਕਾਂ ਮਗਰ ਨਹੀਂ ਲੱਗੀਦਾ ਮੇਰਾ ਸਾਲਿਆ। ਦੋ ਹੋ ਉੱਥੇ ਬੈਠੇ ਸੀ ਰਾਹ 'ਚ ਪਹਿਲਾਂ, ਮੇਰੇ ਸਾਲੇ ਉਹ ਫਿਲਮਾਂ ਦੇਖੀ ਜਾਂਦੇ ਸੀ ਨੰਗੇ ਕੱਪੜਿਆਂ ਵਾਲੀਆਂ।
ਆਹ।
ਭੀਚੀ ਡੰਡੇ ਤੇ ਅੱਜ ਕੱਲ੍ਹ ਜਵਾਕ ਹੜਕੀ, ਮਗਰ ਨਾ ਲੱਗਦੀ ਕਿੱਥੇ ਦੇ। ਸਾਲਾ ਗੱਡੀ ਦਾ ਨਾਲੇ ਹੋਰ। ਤੈਨੂੰ ਤਾਂ ਗੱਡੀ ਦਾ ਟਾਇਰ ਨਾ ਦਵਾਵੇ ਰੇੜਨ ਵਾਸਤੇ, ਤੂੰ ਗੱਡੀ ਭਾਲਦਾ ਉਹਦੇ ਤੋਂ।
ਜਮਾਂ ਹੀ
ਤੂੰ ਹੀ ਗੱਪ ਮਾਰ ਗਿਆ ਉਹ ਫਿਰ ਤੈਨੂੰ।
ਜਮਾਂ ਹੀ ਬੇਇੱਜ਼ਤੀ ਕਰੀ ਨਾ ਮੇਰੀ।
ਮੈਂ ਕਾਹਦੀ ਬੇਇੱਜ਼ਤੀ ਦਾ, ਜਵਾਕ ਨੇ ਕਰੀ ਉਹ ਝੇੜ ਕਰਿਆ ਹੁਣ ਉਹਨੇ ਤੇਰੇ ਨਾਲ।
ਤੇ ਹੋਰ ਹੁਣ? ਝੇੜ ਕਾਹਨੂੰ ਕਹਿੰਦਾ, ਉਹ ਕਹਿੰਦਾ ਮੈਂ ਤੈਨੂੰ ਤੜਕੇ ਸਾਈਕਲ ਸਟਾ ਕੇ ਗੱਡੀ ਦਵਾਊਂ।
ਅੱਛਾ।
ਹੋਰ।
ਬੋਲ ਮਾਰ ਲੈ, ਪੁੱਛ ਹੀ ਲੈਨੇ ਆ, ਇਹ ਕਿਹੜਾ ਦੂਰ ਆ, ਕੋਈ ਅੰਦਰ ਪਿਆ?
ਹਾਂ।
ਮਾਰ ਨਾ ਬੋਲ ਭਲਾ।
ਓ ਯਾਰ, ਆ ਓਏ ਸੰਦੂਖੇ, ਓ ਸੰਦੂਖੇ ਪੁੱਤ ਓਏ।
ਸੰਦੂਖੇ ਨੂੰ ਮੇਰਾ ਸਾਲਾ ਕੋਈ ਘੋੜੀ ਦੀ ਲਗਾਮ ਖਿੱਚਦਾ ਸਾਲਾ ਸੰਦੂਖੇ ਦਾ।
ਉਹ ਮੇਰਾ ਪੁੱਤ ਪਿਆਰਾ ਗਾ ਉਹ, ਪਤਾ ਹੀ ਆ ਉਹ ਤੂੰ ਕੀ।
ਹਾਂ, ਕੀ
ਮਰੀ ਜਾਨਾ। ਸੰਦੂਖੇ ਪੁੱਤ।
ਐ ਨਹੀਂ ਬੋਲ ਮਾਰਦਾ, ਨਾਂ ਕੀ ਆਉਂਦਾ ਭਲਾ, ਟਿੱਪੀ।
ਓ ਸੰਦੂਖੇ ਪੁੱਤ।
ਗਵਾਂਢੀਆਂ ਦੇ ਘਰੋਂ ਬੋਲ ਮਾਰਨਾ ਪਿਆ ਤਾਂ ਅੰਦਰ ਮੇਰਾ ਛਾਲਾ ਹੌਲੀ ਪਾਟ ਲੈ, ਮੇਰਾ ਕੰਨ ਬੌੜਾ ਕਰਤਾ।
ਆਉਂਦਾ ਉਹ ਆ ਜੂ।
ਉਹ ਛੇੜਾ।
ਓ ਸੰਦੂਕੇ ਪੱਤਾ।
ਕੀ ਆ ਬਾਪੂ ਯਾਰ, ਅੱਧੀ ਰਾਤ ਵੀ ਨੀ ਟਿਕਦਾ। ਹੋਰ ਤਾਂ ਇਹ ਕਿਵੇਂ ਆ?
ਵਧੀਆ।
ਤੇ ਤੇਰਾ ਬੋਲ ਮਾਰੀ ਜਾਂਦਾ ਸੀ ਬਾਈ।
ਵਧੀਆ।
ਕੀ ਹੋ ਗਿਆ?
ਬਸ ਯਾਰ ਤੂੰ ਕੀ ਕਹਿਣਾ, ਹਾਂ ਨੇ ਮੇਰਾ ਨਾ ਜਮਾ ਯਾਰ ਲੈਣੀ ਕਰ ਲਈ।
ਕਿਵੇਂ?
ਕਰਤਾ ਕਹਿੰਦਾ ਮੇਰਾ ਮੁੰਡਾ ਮੈਨੂੰ ਥਾਰ ਤੇ ਚੜਾਊ, ਗੱਡੀ ਤੇ ਚੜਾਊ, ਭੈਣ ਦੇ ਯਾਰ ਦਾ। ਮੈਂ ਤਾਂ ਇਹਨੂੰ ਬੱਸ ਦਾ ਲੈ ਲੈ ਕੇ ਪੰਗਾ ਲੈ ਲਿਆ।
ਤੇ ਫਿਰ ਮੈਨੂੰ ਇਹਨੇ ਆਖਿਆ ਸੀ ਵੀ ਸਾਈਕਲ ਸਟਾ ਕੇ ਤੇਰਾ ਤੈਨੂੰ ਗੱਡੀ ਤੇ ਚੜਾਉਂ।
ਥਾਰ ਤਾਂ ਲਿਆਉਣੀ ਆ ਬਾਬਾ ਸਵੇਰੇ।
ਕਾਹਦੀ ਥਾਰ?
ਲਿਆਉਣੀ ਆ ਤਾਇਆ।
ਉਹ ਛੋਟੀ ਖੇਡਣ ਵਾਲੀ?
ਨਾ ਨਾ, ਵੱਡੀ। ਉਹ ਕਿਹਦੇ ਉੱਤੋਂ ਦੀ ਸ਼ੀਸ਼ੇ ਚੋਂ ਨਿਕਲ ਜਾਂਦੇ ਆ।
ਵੱਡੀ ਨਾ ਕਿਤੇ ਛੁੰਛਣਾ ਲਿਆਉਣੀ।
ਲਿਆਉਣੀ ਆ, ਗੇਮ ਲਾਈ ਆ ਆਪਾਂ ਸਵੇਰੇ, ਆਪਾਂ ਨੂੰ ਪੈਸੇ ਆਉਣਗੇ।
ਮੈਨੂੰ ਵੀ ਇਹਨੇ ਆਖਿਆ ਸੀ, ਕਹਿੰਦਾ ਗੇਮ ਲਾਈ ਆ, ਮੈਂ ਤੜਕੇ ਤੇਰਾ ਸਾਈਕਲ ਸਟਾ ਕੇ ਤੈਨੂੰ ਥਾਰ ਤੇ ਚੜਾ ਦੂੰ।
ਹਾਂ।
ਥਾਰ ਤੇ ਕੰਜਰ ਦਾ ਉਹੀ ਚੜਾਊ, ਇਹ ਵਿੱਚ ਮਾਰੂ ਕਿੱਥੇ ਤੇ ਜਾਣਦਾ ਨਹੀਂ ਕਰਦਾ ਨਹੀਂ ਥਾਰ।
ਆਉਂਦੀ ਆ ਮੈਨੂੰ।
ਮੈਨੂੰ ਨਹੀਂ ਪਤਾਗਾ।
ਇਹ ਤਾਂ ਹੋਰ ਹੋਊ ਫਿਰ।
ਹਾਂ।
ਤੂੰ ਸਾਰਾ ਠੂਠੀ ਦਾ ਮਾਰ ਕੇ ਪੂਆ ਇੱਥੇ ਕਹਿੰਦੀ ਲਹੂ ਪੀ ਲੈਣਾ ਇਹਨੇ, ਐ ਸੋਚਿਆ ਵੀ ਥਾਰ ਤੇ ਚੜਾ ਕੇ ਐਂ ਨਾਲੀ ਚ ਸੱਟੂ ਮੈਂ ਇਹਨੂੰ, ਐ ਕਹਿੰਦਾ ਉਹ ਇਹ।
ਮਕੰਦ ਯਾਰ ਉਹੀ ਗੱਲ, ਇਹ ਕਹਿੰਦਾ ਮੈਂ ਤੈਨੂੰ ਗੱਡੀ ਤੇ ਚੜਾਉਂ, ਕਹਿੰਦਾ ਨਵੀਂ ਤੇ ਥਾਰ ਤੇ।
ਹਾਂ ਚੜਾਊ ਕੇਰਾਂ ਦਾ ਚੜਾਊ, ਮੁੜ ਕੇ ਨਾਲੀ ਚ ਸਿੱਟੂ, ਆਹੀ ਗੱਲ ਆ ਨਾ ਸ਼ੇਰਾ।
ਤਾਂ ਯਾਰ ਤੂੰ ਹੀ ਕੰਨ ਭਰੀ ਜਾਣਾ।
ਮਕਾਨ ਦਾ ਯਾਰ ਮਕੰਦ।
ਆਹ ਦੇ ਗੇਮ ਲਾਈ ਆ ਆਪਾਂ।
ਕਾਹਦੀ ਗੇਮ ਹੋਈ?
ਉਹਦੀ ਬੈਟ ਬੱਲੇ ਵਾਲੀ।
ਆ।
ਹਾਂ, ਸਵੇਰੇ ਆਪਾਂ ਨੂੰ ਐ ਨਹੀਂ ਪਤਾ ਕਰੋੜ ਆ ਜਾਂ ਨਹੀਂ, ਲੱਖ 2 ਲੱਖ ਤਾਂ ਆ ਹੀ ਜਾਊ।
ਅੱਛਾ ਜੀ।
ਹਾਂ।
ਐ ਕਿਵੇਂ ਆ ਜਾਂਦਾ?
ਆ ਜਾਂਦੇ ਇਹ ਚ।
ਖਾਤੇ ਚ?
ਹੋਰ ਬਸ 49 ਰੁਪਏ ਲੱਗਦੇ ਆ।
ਥੋਂ ਖਾਵੋ।
ਹਾਂ, ਹੈਗਾ ਤੇਰੇ ਕੋਲੇ ਮੋਬਾਈਲ?
ਹੈਗਾ ਵੱਡਾ ਮੇਰੇ ਕੋਲੇ ਟੈਲੀਫੋਨ, ਜਾਣਦਾ ਮੈਂ ਜਦ।
ਉਸੇ ਗੱਲ ਤੇ ਮਕੰਦ ਮੈਂ ਕਹਿਣਾ, ਤੂੰ ਹੁਣ ਤੈਨੂੰ ਐ ਵੀ ਤੂੰ ਤਾਂ ਲੱਗਦਾ ਸਾਡੇ ਤੇ।
ਲੱਗਦਾ ਨਹੀਂ ਖੇਰਾ, ਮੈਂ ਤਾਂ ਦੇਖ ਆਪਣੇ ਤੇਰਾ ਨਾਮ ਤਾਂ ਭੁੱਲ ਗਿਆ ਮੈਂ।
ਤੇ ਮੈਂ ਮੇਰਾ
ਮੈਂ ਤਾਂ ਨਾ ਬਾਈ ਝੂਠ ਮੰਨੇਗਾ, ਮੈਂ ਤਾਂ ਨਾ ਤੇਰੀ ਗੱਲ ਤੇ ਯਕੀਨ ਹੀ ਨਹੀਂ ਕਰਦਾ, ਤੂੰ ਜ਼ਬਾਨ ਦਾ ਕੱਚਾ ਹੈ, ਮੈਂ ਤੈਨੂੰ ਤਾਂ ਹਾਂ।
ਹੁਣ ਅੱਛਾ ਮੇਰਾ ਮੁੰਡਾ ਝੂਠ ਬੋਲਦਾ?
ਬੋਲਦਾ ਹੀ ਹੂੰ ਫਿਰ ਹੁਣ।
ਬਾਪੂ ਯਾਰ ਤੂੰ ਤਾਂ ਆਪ ਜਣੇ ਖਣੇ ਕੋਲੇ ਭੇਤ ਦੇਣ ਲੱਗ ਜਾਂਦਾ।
ਐ ਤਾਂ ਹੁੰਦਾ ਹੀ ਨਹੀਂ 2 ਰੁਪਇਆ, ਐ ਤਾਂ ਫਿਰ ਐ ਤਾਂ ਲੋਕ ਹੀ ਲਈ ਫਿਰਦੇ ਟੈਲੀਫੋਨ, ਰਾਜੇ ਬਣ ਗਏ ਨੇ ਫਿਰ ਗਿਆ ਰੁਪਇਆ।
ਮੈਂ ਤਾਂ ਸ਼ੇਰਾ ਦੱਸਿਆ ਸੀ ਇਹਨੂੰ। ਅਰੇ ਮੇਰੇ ਮੁੰਡੇ ਨੇ ਆਖਿਆ ਵੀ ਮੈਂ ਤੜਕੇ ਤੇਰਾ ਸਾਈਕਲ ਡਗਾ ਕੇ ਤੈਨੂੰ ਥਾਰ ਤੇ ਗੇੜਾ ਦਵਾਉਂ।
ਗੇੜਾ ਹੀ ਦਬਾਊ ਫਿਰ, ਲੈ ਕੇ ਨਹੀਂ ਦਿੰਦਾ, ਕਿਰਾਏ ਤੇ ਕਰੂ ਫਿਰ ਗੇੜੇ ਵਾਸਤੇ ਸ਼ੇਰਾ।
ਉਹੀ ਮਰੀ ਜਾਂਦਾ ਤਾਂ ਯਾਰ ਤੂੰ। ਤੂੰ ਦੇਖੇਗਾ ਨਾ ਇਹ ਫਿਰ ਸਵੇਰੇ ਖੜ ਖੜ ਕੇ।
ਐਂ ਹੋਊ ਗੱਲ ਬਾਈ।
ਤੜਕੇ ਮੈਂ ਨੀ ਚੜਾਉਣਾ ਫਿਰ।
ਕਿਵੇਂ?
ਜੇ ਮੇਰੇ ਮੁੰਡੇ ਨੇ ਥਾਰ ਦਬਾ ਕੇ ਦੇਤੀ।
ਨਾ ਚੜਾਈ, ਆਪਾਂ ਆਪ ਦੀ ਲਿਆਵਾਂਗੇ।
ਬਸ ਫਿਰ ਤੂੰ ਹੁਣ ਇਹ ਗੱਲ ਤੇ ਹੀ ਰਹੀਂ।
ਗੱਲ ਤੇ ਆ, ਮੈਨੂੰ ਕੀ ਲੋੜ ਐ ਮੈਂ ਤੁਹਾਡੇ
ਤੂੰ ਬਸ ਜਰਦੇ ਦੀ ਕੁੜੀਆਂ ਲੈਣ ਜੋਗੀ ਆ।
ਹਾਂ।
ਤੂੰ ਦੇਖੀ ਤੂੰ ਸਵੇਰੇ ਗੱਡੀ ਆਉਂਦੀ।
ਮੁਸ਼ਕਲ ਹੈ ਸ਼ੇਰਾ, ਤਾਂ ਸੁਪਨੇ ਹੀ ਰਹਿ ਗਏ ਤੁਹਾਡੇ।
ਆਹ ਦੇਖ ਲਾ, ਪਹਿਲਾਂ ਅਸੀਂ ਜਿੱਤੇ ਹੋਏ ਆ।
ਕਿੰਨੇ ਕੋਲ?
ਆਹ ਦੇਖ, ਇੱਕ ਤਾਂ 6 ਲੱਖ ਰੁਪਈਆ ਆਇਆ ਹੋਇਆ।
6 ਲੱਖ?
ਹਾਂ।
ਤੇ ਹੈ ਤਾਂ 6 ਲੱਖ ਆ ਗਿਆ, ਇਹਨੂੰ ਦੋ ਥਾਈ ਦਾ ਝੁੱਗਾ ਤਾਂ ਦਵਾ ਦੇ ਮੱਥੇ ਤੇ ਟੁੰਡੀ ਜਾਂਦਾ, ਬੰਦ ਖਵਾਤੀ ਇਹਦੀ ਮੱਥੇ।
ਉਹ ਪਾਉਂਦਾ ਨਹੀਂ ਪ੍ਰਾਹੁਣਾ, ਕੋਟ ਪੈਂਟ ਲੈ ਕੇ ਦਿੱਤਾ ਹੋਇਆ।
ਕੋਟ ਪੈਂਟ ਨੂੰ ਪਟਵਾਰੀ ਲੱਗਿਆ ਇਹ।
ਪਟਵਾਰੀ ਨਹੀਂ।
ਮੈਂ ਜੇ ਝੁੱਗਾ ਨਹੀਂ ਪਾਏਗਾ ਫਿਰ ਐ ਵੀ ਬਸ ਜਿਹੜੇ ਨੇ ਪੈਸੇ ਕਮਾਏ ਮੈਂ ਹੀ ਤੁਰਿਆ ਫਿਰਦਾ।
ਲੱਗਦਾ ਹੀ ਹੈ ਜਿਹੜੇ ਲੋਟ 6 ਲੱਖ ਆਇਆ ਵਾ ਬੰਦੇ ਕੋਲ, ਐਂ ਬਾਹਰ ਛਿੱਟਾ ਪਵੇ ਜਿਵੇਂ ਹੱਡਾਂ ਡੋਰੀ ਚ ਪਿਆ ਹੁੰਦਾ ਥਾਲਾ।
ਤੇ ਹੁਣ ਮੈਂ ਤੇਰੇ ਕੋਲੇ ਆ ਕੇ ਬਹਿ ਜਾਣਾ ਫਿਰ ਬਸ ਮੈਂ ਹੀ ਤੁਰਿਆ ਫਿਰਦਾ।
ਤੇ ਤੁਰੇ ਹੀ ਫਿਰਦਾ।
ਪਾਉਂਦਾ ਨਹੀਂ ਤਾਂ ਇਹ ਸਰੀਰ ਦਿਖਾਉਂਦਾ ਜਨਾਨੀਆਂ ਨੂੰ।
ਅੱਛਾ।
ਹਾਂ।
ਹੁਣ ਮੈਨੂੰ ਤਾਂ ਲੱਗਦਾ ਲੋਕ ਕਹਿੰਦੇ ਦੇਖ ਦੇਣਗੇ ਜਿਹੜੇ ਮੁੰਮੇ ਕੱਢੀ ਫਿਰਦਾ।
ਕਿਆ ਤੂੰ ਇਹਨੂੰ ਰੈਲੀ ਤੇ ਜਾਂਦਾ ਦੇਖ ਲਿਆ?
ਲੈ ਰੈਲੀ ਤੇ ਜਾਵੇ ਨਾ ਜਾਵੇ, ਹੋਰ 10 ਦਿਨ ਐ ਬਣਾਈ ਚੜਾਈ ਜਾਊ ਮੈਨੂੰ ਲੱਗਦਾ।
ਇਹਦਾ ਘੋਲ ਕਰਦਾ ਰਿਹਾ ਪਹਿਲਾਂ
ਤੂੰ ਤਾਂ ਮੇਰੇ ਮੁੰਡੇ ਦੀ ਚੜ੍ਹਾਈ ਦੇਖ ਕੇ ਮੱਚਦਾ ਵੀ ਇਹ ਤੜਕੇ ਗੱਡੀ ਤੇ ਚੜਾਊ ਇਹ।
ਪਤੀ ਆ ਚੜਾਈ
ਗੱਲ ਤਾਂ ਸਹੀ ਹੈ ਤਾਇਆ, ਤੂੰ ਮੱਚਦਾ ਹੈਗਾ।
ਤੂੰ ਮੇਰੇ ਤੇ ਮੱਚਦਾ ਹੈਗਾ ਵੀ।
ਮੈਂ ਕੀ ਲੈਣਾ ਮੱਚ ਕੇ ਤੁਹਾਡੇ ਠੂਠੀ ਮੂੰਹ ਹੈ ਤੇਰੇ ਤੋਂ।
ਹਾਂ, ਠੂਠੇ ਮੂੰਹ ਤੋਂ ਤੂੰ ਮੇਰੇ ਮੁੰਡੇ ਨੂੰ ਉਂਗਲਾਂ ਤੇ ਲਾਉਣਾ ਕਿ ਵੀ ਆਇਆ ਫਲਾਣਾ ਢਿਮਕਾ ਤੂੰ।
ਤੇ ਹੁਣ ਮੇਰੀ ਗੱਲ ਸੁਣ, ਇੰਨਾ ਚਿਰ ਹੋ ਗਿਆ ਮੈਂ ਤੇਰੇ ਉਂਗਲ ਲਾਈ ਹੈ ਕੋਈ?
ਤੇ ਉਂਗਲ ਲਾਈ ਆ ਤੂੰ।
ਇੰਨਾ ਫਾਸਲਾ ਪਿਆ, ਉਂਗਲ ਕਿੱਥੇ ਲਾਈ ਹੈ ਤੇਰੇ?
ਤੂੰ ਮੇਰੇ ਮੁੰਡੇ ਨੂੰ ਲਾਈ ਆ ਨਾ ਵੀ, ਤੂੰ ਮੇਰੇ ਮੁੰਡੇ ਤੇ ਉਂਗਲਾਂ ਲਾਈ ਆ, ਤੂੰ ਮੇਰੇ ਮੁੰਡੇ ਤੇ ਉਂਗਲਾਂ ਲਾਈ ਆ ਨਾ ਵੀ ਤੂੰ ਤੜਕੇ ਗੱਡੀ ਤੇ ਚੜਾਏਗਾ।
ਆਪਾਂ ਤਾਂ ਦੋਨੇ ਉਂਗਲਾਂ ਦੇਖ ਲੈ ਵਿਚਾਲੇ ਧਰ ਰੱਖੀਆਂ ਆਪਾਂ ਇੱਕ ਵੀ ਨਹੀਂ।
ਨਹੀਂ, ਉਹ ਐਂ ਕਹਿੰਦਾ ਵੀ ਤੂੰ ਲੜਾਉਣਾ ਹੈਗਾ।
ਲੜਾਉਣਾ, ਲੜਾਉਣਾ ਹੀ ਹਾਂ।
ਅੱਛਾ, ਲੜਾਉਣ ਦੀ ਗੱਲ ਆ।
ਸਕੀਮ ਤਾਂ ਤੈਨੂੰ ਦੇ ਦਿੰਦੇ ਆ, ਪਰ ਦੱਸੀ ਨਾ ਪਿੰਡ 'ਚ।
ਨਾ ਪਾਣੀ ਕਿਥੇ ਨਾ।
ਕਰ ਦਿੰਨਾ ਮੈਂ ਤੇਰੇ ਟੈਲੀਫੋਨ ਤੇ।
ਤੂੰ ਐ ਲਾ ਲੈ 1 2 3, ਆਪਣੇ ਤਿੰਨਾਂ 'ਚ ਹੀ ਗੱਲ ਰਹੂ।
ਕਰ ਦਿੰਨੇ ਆ ਫਿਰ ਤੇਰੀ।
ਕਰ ਦੇ।
ਲਿਆ ਫਿਰ, ਹੈਗੇ ਪੈਸੇ ਖਾਤੇ 'ਚ?
ਖਾਤੇ 'ਚ 1100 ਰੁਪਿਆ ਤਾਂ ਹੈ ਸਿਰਾ।
ਲਿਆ ਫਿਰ ਕਰ ਦਿੰਨੇ ਆ।
ਕਿਤੇ ਉਹ ਵੀ ਨਾ ਉੱਡ ਜਾਣ ਭੈਣ ਦਾ ਯਾਰਾ।
ਨਾ, ਮੈਂ ਕਰ ਦੂੰ, ਮੈਨੂੰ ਫੜਾ।
ਐ ਨਹੀਂ ਫਿਰ ਛੜਾ ਮੇਰਾ, ਮੈਨੂੰ ਡਰ ਲੱਗਦਾ ਮੈਨੂੰ।
ਆ ਲਓ ਖੋਲ ਕੇ ਦੇ
ਉਹਦੇ ਵੀ ਇੱਕ ਮੈਡਮ ਜੀ ਕਹਿੰਦੀ OTP ਦੇ ਭੈਣ ਦੇ ਯਾਰ ਦਾ, ਮੈਂ ਆਖਿਆ ਗੁੱਡੀ ਖਾਤੇ ਚ ਉੱਡ ਜਾਣਗੇ, ਮੈਂ ਨਹੀਂ ਦਿੰਦਾ ਤੈਨੂੰ।
1100, 1100 ਨਾਲ ਤੂੰ ਕੋਠੀ ਪਾ ਲੇਗਾ?
1100 ਰੁਪਏ ਨਾਲ ਤਾਂ ਖਸਮਾ 10 ਦਿਨ ਭੁੱਕੀ ਦੇ ਟੱਪ ਜਾਣਗੇ।
ਆਹ ਸੋਚ ਹੈ ਤੇਰੀ, ਬਸ ਭੁੱਕੀ ਤੱਕ ਹੀ ਰਹੀਂ ਤੂੰ।
ਪੁੱਤ, ਇਹਨੇ ਫੇਰ ਵੀ ਨਹੀਂ ਮੰਨਣਾ, ਤੂੰ ਰਹਿਣ ਦੇ, ਬਸ ਰਹਿਣ ਦੇ।
ਬਸ ਰਹਿਣ ਹੀ
ਇਹ ਤੂੰ ਰਹਿਣ ਦੇ, ਇਹਨੇ ਫੇਰ ਵੀ ਨਹੀਂ ਮੰਨਣਾ ਨਹੀਂ ਇਹਨੇ।
ਬਸ ਰਹਿਣ ਹੀ ਦਿੰਦੇ ਆ ਫਿਰ।
ਇਹਨੇ ਨਹੀਂ ਮੰਨਣਾ।
ਜੇ ਮੰਨਣ ਨੂੰ ਕਹੀਏ ਤਾਂ ਕੋਈ ਮੈਂ ਮੰਨ ਜਾਂਦਾ।
ਬਸ ਰਹਿਣ ਦੇ।
ਕੱਢ ਕੱਢ।
ਨਾ, ਨਾ, ਰਹਿਣ ਦੇ ਬਸ।
ਉਹ ਗੁੱਸਾ ਨਹੀਂ ਕਰੀਦਾ, ਕੱਢ ਲੈ ਯਾਰ ਐਂ।
ਲਿਆ ਫਿਰ।
ਹਾਂ।
ਸ਼ੇਰਾ ਕੋਈ ਨਹੀਂ ਫਿਰ, ਕਦੇ ਤੈਨੂੰ ਆ ਕੇ ਕਦੇ ਮੈਨੂੰ ਗੱਲ।
ਕਿੰਨੇ ਲਾ ਦਾਂ?
ਹੈਂ?
100 ਰੁਪਏ ਲਾ ਦਾਂ?
100 ਕਿਵੇਂ, 100 ਨਾ ਉਡਾਈ ਸ਼ੇਰਾ, ਘੱਟ ਦਾ ਲੈ।
49 ਲਾ ਦਿੰਨੇ ਆ ਫਿਰ।
49?
ਹੂੰ।
49 ਲਾ ਦੇ ਫਿਰ।
ਇਹ ਤਾਂ ਤੈਨੂੰ ਸਵੇਰੇ ਆ ਜਾਣਗੇ ਬਸ।
ਅੱਛਾ ਜੀ।
ਹੂੰ।
ਤੜਕੇ ਖਾਤੇ 'ਚ?
ਸਿੱਧੇ ਤੇਰੇ ਖਾਤੇ 'ਚ।
ਬਸ ਫਿਰ ਤੜਕੇ ਪਲਾਟ ਜਿਹਾ ਲੈਣਾ ਮੈਂ, ਰੁਪਈਏ ਮੇਰੇ ਅੜੇ ਪਏ ਆ।
ਬਾ ਪਲਾਟ ਤੂੰ ਭਾਵੇਂ ਤਿੰਨ ਲੈ ਲਈ।
ਅੱਛਾ।
ਹੂੰ।
ਤਿੰਨ ਤਾਂ ਮੈਂ ਕੀ ਕਰਾਉਣਾ ਫਿਰ, ਇੱਕ ਇਹਨੂੰ ਚੱਜ ਦਾ ਕੋਈ ਕੋਠਾ ਪਾ ਕੇ ਦੇ ਦੀ ਸ਼ੇਰਾ।
ਕੋਠਾ ਤਾਂ ਮੈਂ ਰੱਜਿਆ ਕੋਠੇ ਤੋਂ, ਜਿਹੜੇ ਤੇ ਲਾਊ ਆ ਇਹ ਮੇਰਾ ਮੁੰਡਾ, ਤੂੰ ਉਸੇ 'ਚ ਖਹਿੜਾ ਛੱਡ ਦੀ ਮੇਰਾ।
ਓਏ ਐਂ ਗੱਲ ਕਰਦਾ, ਇੱਥੇ ਪਿਆ ਮੱਥੇ ਤੇ ਮੇਰਾ ਸਾਲਾ ਕੁੱਤਾ ਮੂੰਹ ਚੱਟੀ ਗਿਆ ਤੇਰੇ ਅੱਗੇ, ਪਤਾ ਲੱਗਾ ਤੈਨੂੰ?
ਕੁੱਤਾ ਤਾਂ ਚੱਟੀ ਜਾਊ, ਤੂੰ ਜਿਹੜੇ ਉਹ ਲਾਊ ਆ ਉਸੇ 'ਚ ਖਹਿੜਾ ਛੱਡ ਦੀ ਮੇਰਾ। ਮੇਰਾ ਤੂੰ ਰੋਜ਼ ਕੰਨ ਖਾਈ ਜਾਇਆ ਕਰੇ, ਮੇਰਾ ਇਹ ਨਹੀਂ ਹੋਇਆ, ਇਹ ਨਹੀਂ ਹੋਇਆ।
ਕੰਨ ਤਾਂ ਤੇਰਾ ਕੁੱਤੇ ਖਾਈ ਗਏ, ਮੈਂ ਕੀ ਖਾ ਕੇ ਲੈਣਾ ਉਹ ਕੰਨ ਤੇਰਾ?
ਤੂੰ ਹੀ ਰੋਡਾ ਲਾਇਆ ਬਾਪੂ ਯਾਰ।
ਹੁਣ ਮੈਂ ਤਾਂ ਰੋਡਾ ਲਾਇਆ, ਹੁਣ ਤੇਰਾ ਤੇ ਤੈਨੂੰ ਇਹ ਉਹ ਕਰਕੇ ਕਰੀ ਜਾਂਦਾ।
ਆ ਲਾਤੀ, ਪੰਗੇ ਨਾ ਲਈ ਇਹਦੇ ਨਾਲ ਕਿਤੇ, ਰਾਤ ਨੂੰ ਬੁੰਡ ਪੰਗੇ ਲਈ ਜਾਵੇਂ।
ਤੜਕੇ ਹੁਣ ਸਾਰੀ ਰਾਤ ਮੇਰਾ ਦਿਮਾਗ ਖਾਈ ਜਾਊਗਾ ਵੀ ਕਿਉਂ ਤੇਰੇ ਮੁੰਡੇ ਨੇ ਇਹ ਕੀਤਾ ਸੀ।
ਖੋਲੀ ਨਾ ਇਹਨੂੰ ਫਿਰ, ਐ ਨਹੀਂ ਪਤਾ ਉੱਡ ਜਾਣਾ।
ਤੇ YouTube ਚਲਾਉਣਾ ਮੈਂ ਰਾਤ ਨੂੰ, ਉਹਦੇ ਨਾਲ ਤਾਂ।
ਨਾ, ਉਹ ਨਹੀਂ, ਆ ਅਲੱਗ ਆ ਬਸ, ਆ ਅਲੱਗ ਕਰਤਾ ਮੈਂ ਤੇਰਾ।
ਆ ਲਾਲ ਜਿਹਾ?
ਹਾਂ, ਆ ਲਾਲ ਜਿਹਾ।
ਆ ਕੱਪ ਜਿਹਾ?
ਹਾਂ।
ਠੀਕ।
ਉਹ ਹੈ ਇਹ ਡਰੀਮ 11।
ਅੱਛਾ, ਡਰੀਮ 11।
ਨਾ, ਡਰੀਮ 11।
ਠੀਕ ਹੈ ਗੱਲ।
ਹਾਂ, ਆ ਕੱਪ ਜੀ, ਤੈਨੂੰ ਕੱਪ ਵੀ ਦੇਣਗੇ ਨਾਲੇ।
ਨਾ ਤੈਨੂੰ ਆਏ ਆ ਕਦੇ 4 ਰੁਪਏ ਕਿਉਂ?
ਆਏ ਆ ਮੈਨੂੰ।
ਕੱਲੇ 49 ਲਾ ਕੇ ਚਾਟ ਨੱਚੀ ਜਾਂਦਾ।
ਨਾ ਨਾ, ਆਏ ਆ ਸਾਨੂੰ, ਤੈਨੂੰ ਦੱਸਿਆ ਤਾਂ 6 ਲੱਖ ਰੁਪਈਆ ਆਇਆ ਸੀ।
ਛੇ ਵਾਲਾ ਤਾਂ ਬੂਥਾ ਨਹੀਂ ਛੇੜਾ ਤੁਹਾਡਾ।
ਨਾ ਨਾ, ਤੂੰ ਜਾ ਯਾਰ ਤਾਇਆ, ਹੁਣ ਤੂੰ ਇਹਨੂੰ ਵੀ ਸੌਣ ਦੇ ਮੇਰੇ ਬਾਪੂ ਨੂੰ, ਤੇ ਮੈਂ ਵੀ ਸੌਣਾ।
ਨਾ ਸੌਂ ਜੇ ਮੇਰੇ।
ਸਾਰੀ ਰਾਤ ਤੂੰ ਲਾ ਤੇ, ਸਾਰੀ ਰਾਤ ਮੇਰਾ ਦਿਮਾਗ ਖਾਈ ਜਾਊ ਇਹ, ਐ ਨਹੀਂ ਹੋਇਆ।
ਮੈਂ ਤਾਂ ਜਾਣਾ ਬਈ।
ਬਾਹਰ ਕੱਢ ਕੇ ਗੇਟ ਲਾਇਆ।
ਜਾਣਾ
ਇਹ ਸਾਰੀ ਰਾਤ ਮੇਰਾ ਦਿਮਾਗ ਖਾਈ ਜਾਊ, ਤੇਰੇ ਮੁੰਡੇ ਨੇ ਐ ਕੀਤਾ ਸੀ, ਆਏ ਨਹੀਂ ਮੈਨੂੰ, ਐ ਨਹੀਂ ਹੋਇਆ, ਮੈਨੂੰ ਫਲਾਨਾ ਨਹੀਂ ਹੋਇਆ।
ਅੱਛਾ, ਇਹ ਦੂਜੇ ਲੋੜੀਏ ਲੱਗਦਾ ਡਾਂਸ ਜੇ ਕਰਦਾ।
ਨਾ ਨਾ, ਭਲਵਾਨ ਰਿਹਾ ਇਹ।
ਪਤੀ ਲੱਗੀ ਜਾਂਦਾ ਤਾਂ।
ਕੁਸ਼ਤੀਆਂ ਕਰਦਾ ਰਿਹਾ ਪਹਿਲਾਂ।
ਅੱਛਾ।
ਉਧਰ ਕੀ ਦੇਖਦਾ?
ਨਹੀਂ, ਢਿੱਡ ਦੇਖਦਾ ਮੈਂ, ਮਤਲਬ ਐਂ ਲੱਗਦਾ ਜਿਵੇਂ ਜਾਪੇ ਵਾਲੀ ਜਨਾਨੀ।
ਤੂੰ ਤਾਂ ਮੈਨੂੰ ਕਹੀਂ ਵੀ ਐ ਨਹੀਂ ਆਇਆ, ਤੇਰੇ ਮੁੰਡੇ ਨੇ ਐ ਕੀਤਾ ਸੀ।
ਨਾ ਨਾ, ਆਪਾਂ ਨਹੀਂ ਕਹਿੰਦੇ।
ਉਹ ਤਾਂ ਖਾਂਦੇ ਪੀਂਦੇ ਘਰਾਂ ਦਾ ਤਾਂ ਲੱਗਦਾ, ਖਾਂਦੇ ਪੀਂਦੇ ਘਰਾਂ ਦਾ।
ਤੂੰ ਕਹਿ ਕੇ ਦੇਖੀ ਵੀ ਮੈਨੂੰ ਐ ਨਹੀਂ ਹੋਇਆ, ਮੈਂ ਫਲਾਨਾ ਨਹੀਂ ਹੋਇਆ।
ਨਾ ਨਾ, ਦੇਖ ਬਈ ਤੇਰੇ ਨਾਲ ਯਾਰੀ ਆ ਯਾਰ ਹੁਣ, ਹੈਂ? ਜੇ ਮਤਲਬ ਮੈਨੂੰ
ਨਾਲੇ ਕਹਿੰਦਾ ਤੇਰੇ ਬਾਪੂ ਨਾਲ ਯਾਰੀ, ਨਾਲੇ ਤੇਰੇ ਨਾਲ ਯਾਰੀ ਆ।
ਨਹੀਂ ਪਤਾ ਕਰੋੜ ਆ ਜੀ ਸਵੇਰੇ।
ਕਰੋੜ?
ਹਾਂ।
ਕਰੋੜ ਆ ਗਿਆ ਤਾਂ ਮੇਰਾ ਸਾਲਿਆ ਤੈਨੂੰ ਪੰਜ ਛੇ ਕੁੜਤੇ ਲੈ ਕੇ ਦੂੰ ਮੈਂ।
ਯਾਰ ਤੂੰ ਤਾਂ ਬੇਇੱਜ਼ਤੀ ਕਰੀ ਜਾਂਦਾ ਸਾਡੀ।
ਬੇਇੱਜ਼ਤੀ
ਨਾਲੇ ਤੂੰ ਤੇਰੇ ਬਾਪੂ ਨੂੰ ਕਹਿ ਦੇਣਾ, ਨਾਲੇ ਮੈਨੂੰ ਕਹਿ ਦੇਣਾ।
ਕਲੀਆਂ ਵਾਲੇ ਲੈ ਕੇ ਦੂੰ ਇਹਨੂੰ, ਮੱਛਰ ਚ ਮਾਰਿਆ ਯਾਰ।
ਮੱਛਰ ਚ ਪਾਉਂਦਾ ਨਹੀਂ ਇਹ ਪ੍ਰਾਹੁਣਾ।
ਅੱਛਾ, ਨੰਗੇ ਰਹਿਣ ਦਾ ਸੁਭਾਅ ਹੈ ਇਹਨੂੰ।
ਹਾਂ।
ਹਟ ਜੂ ਜਿੱਦੇ ਅੜ ਗਿਆ ਕਿਸੇ ਦੇ ਧੱਕੇ।
ਘੋਲ ਕਰਦਾ ਇਹ, ਘੋਲ ਕਰਦਾ ਜੀ ਪੁਰਾਣਾ, ਉਹ ਜਾਗ ਜਾਂਦਾ ਇਹ ਚ।
ਇਹਨੇ ਤਾਂ ਨਹਾਉਣ ਲੱਗੇ ਨਹੀਂ ਕੱਪੜੇ ਲਾਹੁਣੇ ਜੇ ਕਿਸੇ ਦੀ ਡਾਂਗ ਥੱਲੇ ਆ ਗਿਆ।
ਨਾ ਨਾ, ਤੂੰ ਜਾ ਯਾਰ ਤਾਇਆ।
ਜਾਂ ਮੈਂ ਤਾਂ ਵਗ ਜਾਣਾ।
ਝੇਡਾਂ ਕੰਨ ਤੇ ਰਹਿੰਦਾ ਇਹ, ਨਾਲੇ ਕਹੇ ਤੂੰ ਬਹਿ ਜਾ।
ਖੜਾ ਨਹੀਂ ਹੋਈਦਾ ਛੇੜਾ, ਖੜਾ।
ਨਾਲੇ ਕਹੇ ਤੂੰ ਬਹਿ ਜਾ।
ਨਾ ਨਾ।
ਨਾਲੇ ਸਾਨੂੰ ਝੇਡਾਂ ਕਰਦਾ ਸਾਰੇ ਟੱਬਰ ਨੂੰ।
ਆ ਲੱਤਾਂ ਹੀ ਜੰਮ ਗਈਆਂ।
ਜਾ ਯਾਰ ਤਾਇਆ ਤੂੰ, ਮੈਂ ਗੇਟ ਲਾ ਕੇ ਆਉਣਾ।
ਚੱਲ ਮੈਂ ਤਾਂ ਜਾਨਾ। ਚੱਲ ਬਹਿ, ਪੈ ਜਾ ਬਾਈ ਫਿਰ।
ਮੈਂ ਤਾਂ ਬੈਠਾ।
ਬੈਠੇਗਾ ਕਿ ਪਏਗਾ ਹੁਣ?
ਪਈ ਆ ਹੁਣ ਮੈਂ ਪੈਨਾ।
ਆਇਆ ਯਾਰ ਤਾਇਆ, ਤੂੰ ਜਾ, ਮੈਂ ਗੇਟ ਲਾਉਣਾ।
ਤੂੰ ਨਾ ਮੁੜਿਆ ਦੂਹਰੀ ਵਾਰ।
ਨਾ ਨਾ, ਆਪਾਂ ਨਹੀਂ ਆਉਂਦੇ ਬਾਈ। ਮੇਰਾ ਤਾਂ 6 ਲੱਖ ਆ ਗਿਆ ਹੁਣ ਤੜਕੇ, ਮੈਂ ਕੀ ਲੈਣਾ ਤੇਰੇ ਤੋਂ?
ਹਾਂ।
ਆ ਜਾ, ਆ ਜਾ ਯਾਰ।
ਚੰਗਾ ਖੇਰੇ, ਆ ਪੱਕਾ ਜਾਣਗੇ?
ਹਾਂ, ਪੱਕਾ।
ਹੈਂ?
ਹਾਂ।
ਦੇਖੀਂ ਕਿਤੇ।
ਉਹ ਬੁੰਡ ਪੰਗੇ ਨਾ ਲਈਂ ਫੋਨ ਨਾਲ।
ਨਾ, ਆਪਾਂ ਹੱਥ ਹੀ ਲਾਉਂਦੇ, ਮੈਂ ਹੀ ਸਿਰਹਾਣੇ ਥੱਲੇ ਧਰ ਦੂੰ ਜਾ ਕੇ।
ਹਾਂ, ਬਸ।
ਬਸ ਠੀਕ ਹੈ।
ਹਾਂ, ਹੋਰ ਮੈਨੂੰ ਲੱਗਦਾ ਤੂੰ ਗਲਤ ਵੀ ਚੀਜ਼ਾਂ ਦੇਖਦਾ ਕੋਈ ਫੋਨ ਤੇ।
ਨਾ ਨਾ।
ਆਈਆਂ ਮੈਂ ਦੇਖੀਆਂ ਉੱਤੇ ਨੰਗੀਆਂ ਹੀ ਆ।
ਸੌਂਹ ਖਾਓ।
ਹੋਰ ਹੁਣ।
ਅੱਛਾ, ਇਹ ਕੱਟੀ ਤੇ ਭਲਾ ਯਾਰ।
ਨਾ, ਹੁਣ ਬਸ ਸਵੇਰੇ ਕੱਟਾਂਗੇ, ਚੱਲ ਤੂੰ ਯਾਰ।
ਤੜਕੇ ਫਿਰ ਤੇਰੇ ਕੋਲ ਆਵਾਂ ਭਲਾ, ਇਹ ਕਢਾਉਣੇ ਪੈਣਗੇ।
ਲੇਟ ਹੀ ਆਈਂ, ਮੈਂ ਸੁੱਤਾ, ਮੈਂ ਬਾਹਲੀ ਲੇਟ ਉੱਠਦਾ, 10 ਵਜੇ ਤੋਂ ਬਾਅਦ ਆਈਂ।
ਨਾ ਨਾ, ਜੇ ਮੇਰੇ ਹੁਣੀ ਆ ਗਏ, ਮੈਂ ਹੁਣੀ ਆ ਜੂੰ।
ਨਾ ਨਾ, ਊਂ ਬੁੰਡ ਲੈਣੀ ਨਾ ਕਰੀ ਰੱਖੀਂ ਰਾਤ ਨੂੰ, ਮੈਂ ਤੈਨੂੰ ਦੱਸਦਾ।
ਨਾ ਚੰਗਾ, ਤੜਕੇ ਕੱਲ੍ਹ ਨੂੰ ਇਸ ਵੇਲੇ ਆਊਂ।
ਚੱਲ ਚੱਲ, ਜਾ ਯਾਰ।
ਚੱਲ ਠੀਕ ਹੈ।
ਭੈਣ ਚੋ ਕੁੱਬਾ ਜਿਹਾ ਹੀ ਨਹੀਂ ਦੇਖਦਾ ਸਾਰਾ ਦਿਨ।
ਲੈ, ਮੈਂ ਕੀ ਲੈਣਾ ਤੇ?
ਜਾ ਜਾ, ਤੀਵੀਂ ਤੂਵੀਂ ਦੇਖ ਲਈ ਕੋਈ ਰਾਹ 'ਚ?
ਨਾ ਨਾ, ਤੀਵੀਂ ਤਾਂ ਦੀਂਹਦੀ ਨਹੀਂ, ਤੂੰ ਹੀ ਆ ਜਾ ਨਾਲ।
ਜਾ ਜਾ ਤੂੰ ਯਾਰ।
ਸਾਲਾ ਤੀਵੀਂ ਦਾ।
ਸਾਲਾ ਕਰਦੀ ਇੱਥੇ।
ਮੇਰਾ ਸਾਲਾ ਤੜਕੇ ਦਾ ਟੂੰ ਟੂੰ ਜੀ ਤਾਂ ਕਰੀ ਜਾਂਦਾ, ਲੰਮਾ ਪਤਾ ਯਾਰ ਤੜਕੇ ਦਾ। ਵਾਹਵਾ ਟਾਈਮ ਹੋ ਗਿਆ, ਮੈਨੂੰ ਲੱਗਦਾ ਆ ਗਏ ਰੁਪਈਏ ਤਾਂ। ਕੱਲ ਲੈਨੇ ਆਂ ਪਤਾ ਕੀ ਕਹਿੰਦਾ ਮੁੰਡਾ। ਅੰਦਰ ਹੀ ਪਿਆ ਉਹ, ਹੋਰ ਇਹਨੇ ਕਿੱਧਰ ਜਾਣਾ। ਓਏ ਖੇੜਾ ਓਏ। ਪਿਆ ਹੀ ਆ ਟਾਈਮ ਨਾਲ। ਉਹ ਵੀ ਉੱਠੀ ਹੀ ਪਿਆ। ਓਏ ਖੇੜਾ। ਖੇੜਾ ਓਏ। ਓਏ ਖੇੜਾ। ਗੱਲ ਤਾਂ ਸੁਣ ਲੈ, ਉੱਠ ਪਾ ਖਸਮਾ।
ਕੀ ਆ ਤਾਇਆ ਯਾਰ ਸਵੇਰੇ ਸਵੇਰੇ?
ਆ ਖੇੜਾ ਦੇਖੀ ਟੈਲੀਫੋਨ ਯਾਰ, ਖੜਕਾ ਜਿਹਾ ਕਰੀ ਜਾਂਦਾ।
ਉਹ ਬਾਅਦ ਚ ਆ ਜੀਂ ਯਾਰ।
ਉਹ ਮੈਨੂੰ ਲੱਗਦਾ ਬਣ ਗਿਆ ਕੰਮ ਮੇਰਾ ਸਾਲਾ, ਬਾਅਦ ਚ ਕਾਹਦਾ ਆਉਣਾ, ਰੁਪਈਏ ਆ ਗਏ।
ਉਹ ਬਾਅਦ ਚ ਆ ਜੀਂ ਯਾਰ ਤਾਇਆ।
ਉਹ ਰੁਪਈਏ ਆ ਗਏ ਯਾਰ, ਉੱਠ ਪੈ।
ਕੀ ਆ ਯਾਰ, ਸਵੇਰੇ ਸਵੇਰੇ ਦਿਮਾਗ ਖਾ ਲਿਆ ਤੂੰ।
ਆ ਬਣ ਗਿਆ ਕੰਮ, ਰੁਪਈਏ ਆ ਗਏ ਯਾਰ ਤੇਰਾ ਤੜਕੇ ਵਾਲਾ।
ਕੀ ਬਣ ਗਿਆ?
ਡਰੀਮ 11 ਚੋਂ ਬਣ ਗਿਆ ਕੰਮ।
ਕਿਹੜਾ ਡਰੀਮ 11?
ਰਾਤ ਲਾਇਆ।
ਅੱਛਾ, ਰਾਤ ਵਾਲਾ।
ਹਾਂ। ਤੂੰ ਕਹਿੰਦਾ ਸੀ ਆਊਗਾ 6 ਲੱਖ ਰੁਪਈਆ।
ਐ ਹੁਣ ਪੱਕਾ ਵੀ ਨਹੀਂ ਹੁੰਦਾ।
ਦੇਖ ਤਾਂ ਸਹੀ, ਖੜਕੀ ਜਾਂਦਾ ਖਸਮਾ। ਲੈ ਬਣ ਗਿਆ ਕੰਮ।
ਆ ਤਾਂ ਤੇਰੇ ਗਏ।
ਹੈਂ?
49 ਰੁਪਏ ਹਾਰ ਗਿਆ ਤੂੰ ਇਹ ਤਾਂ।
ਕਾਹਦੇ ਚ?
ਉਹਦੇ ਚ, ਡਰੀਮ 11 ਚ।
ਜਿਹੜੇ ਰਾਤ ਗਾਲੇ ਆ?
ਉਹ ਤਾਂ ਗਏ ਹੁਣ।
ਮੁੜੇ ਨਹੀਂ?
ਨਾ।
ਤੂੰ ਕਹੇ 6 ਲੱਖ ਆਊ।
ਉਹ ਫਿਰ ਕਈ ਵਾਰੀ ਨਹੀਂ ਵੀ ਆਉਂਦਾ ਹੋਣਾ।
ਉਹ ਭੈਣ ਚੋਦਾ, ਮੈਂ ਤਾਂ ਜਰਦੇ ਦੀ ਪੁੜੀ ਜੋਗੇ ਵੀ ਗਏ ਜਿਹੜੇ ਰੱਖੇ ਸੀ।